ਸਤਿ ਸ੍ਰੀ ਅਕਾਲ ਪੰਜਾਬੀਓ, Raja Bal Vlogs ਤੇ ਤੁਹਾਡਾ ਸਵਾਗਤ ਹੈ ਜੀ। ਜਿਹਦੇ ਭਰਾਵਾਂ ਨੇ ਚੈਨਲ ਨੂੰ ਹਲੇ ਕੀਤਾ ਨਹੀਂ ਸਬਸਕ੍ਰਾਈਬ, ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ ਤੇ ਸ਼ੇਅਰ। ਵਾਲੇ ਭਰਾ ਮੇਰੇ, ਤੁਹਾਨੂੰ ਮੈਂ ਅੱਗੇ ਦੱਸਿਆ ਵੀ ਕਿੱਲੀ ਦੱਬ ਕੇ ਰੱਖੋ, ਕਿਉਂਕਿ ਭਰਾਵਾਂ ਨੇ ਸਪੋਰਟ ਕਰਨੀ ਆ ਤੇ ਜੇ ਆਪਣੇ ਭਰਾਵਾਂ ਨੇ ਨਹੀਂ ਸਪੋਰਟ ਕੀਤੀ ਤੇ ਉਹ ਫਿਰ ਚੰਗੀ ਗੱਲ ਨਹੀਂ ਜੇ। ਆਓ ਫਿਰ ਵਿਖਾਉਂਦੇ ਆ ਅੱਜ ਦਾ ਵਲੋਗ ਕੀ ਆ, ਜੋ ਕਰਾਂਗੇ ਸਾਰੀ ਦਿਹਾੜੀ 'ਚ ਤੁਹਾਡੇ ਸਾਹਮਣੇ ਪੇਸ਼ ਆ। ਹਾਂਜੀ, ਰੋਜ਼ਾਨਾ ਦੀ ਤਰ੍ਹਾਂ ਹੀ ਭਰਾ ਸਾਡਾ ਡੰਗਰਾਂ ਦੇ ਲਈ ਪੱਠੇ ਵੱਢਣ ਡਿਆ ਸੀ ਤੇ ਮੈਂ ਪਹੁੰਚਿਆ ਵੀਰ ਕੋਲੇ। ਹੋਰ ਸੁਣਾ ਵੀ, ਠੀਕ ਠਾਕ ਜੇ?
ਹਾਂਜੀ ਹਾਂਜੀ ਰਾਜਾ ਵੀਰ, ਠੀਕ ਠਾਕ, ਤੁਸੀਂ ਸੁਣਾਓ ਕਿਵੇਂ ਜੇ?
ਵਧੀਆ ਵੀਰ, ਤੁਸੀਂ ਸੁਣਾਓ। ਤੇ ਮੈਂ ਕਿਹਾ ਦੂਜਾ ਹੈ ਨਹੀਂ ਪ੍ਰੋਗਰਾਮ ਅੱਜ ਕੀਰਤਨ ਦਾ?
ਨਹੀਂ ਵੀਰ, ਅੱਜ ਘਰ ਦੇ ਕੰਮਾਂ 'ਚ ਬਿਜੀ ਰਹਿਣਾ ਆਪਾਂ।
ਠੀਕ ਹੈ ਜੀ, ਹੋਰ ਦੇ ਦਿਓ ਵਿਚਾਰ ਮੇਰੇ ਫਿਰ ਭਰਾਵਾਂ ਨੂੰ ਸਾਰਿਆਂ ਨੂੰ।
ਵੀਰ ਇਦਾਂ ਹੀ ਆ।
ਹਾਂਜੀ।
ਸਾਰੇ ਵੀਰਾਂ ਨੂੰ ਮੈਂ ਤੇ ਇਹੀ ਬੇਨਤੀ ਲਾਉਣਾ ਚਾਹੁੰਦਾ ਕਿ ਰਾਜਾ ਵੀਰ ਮੇਰਾ ਛੋਟਾ ਭਰਾ ਬਹੁਤ ਵੱਡੀ ਸੇਵਾ ਹੀ ਕਰ ਰਿਹਾ ਕਿ ਸਾਰੇ ਪੇਂਡੂ ਸੱਭਿਆਚਾਰ ਬਾਰੇ, ਪੰਜਾਬ ਬਾਰੇ ਦੱਸਦਾ ਰੋਜ਼ਾਨਾ ਦੀ ਤਰ੍ਹਾਂ। ਅੱਜ ਵੀ ਮੇਰਾ ਵੀਰ ਮੇਰੇ ਕੋਲ ਆਇਆ ਤੇ ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਕਿ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਮੇਰੇ ਵੀਰ ਦੀ ਰੱਜ ਕੇ ਸਪੋਰਟ ਕਰੋ ਜੀ।
ਹਾਂਜੀ ਜੀ, ਆਓ ਹੁਣ ਤੁਹਾਨੂੰ ਵਿਖਾਉਂਦੇ ਹਾਂ ਸਾਰੀ ਦਿਹਾੜੀ 'ਚ ਕੀ ਕੁਛ ਕਰਦੇ ਆ। ਆਓ ਜੀ। ਕਰਾ ਕੇ ਘਰ ਦੇ ਕੰਮ ਧੰਦੇ ਮਾਤਾ ਜੀ ਦੇ ਨਾਲ ਤੇ ਆਪਾਂ ਆ ਗਏ ਹਾਂ ਜੀ ਅੰਦਰ ਰੈਡੀ। ਪਲਾਨ ਫਿਰ ਨਹੀਂ ਅੱਜ ਦਾ ਕੋਈ ਹੈਗਾ, ਗੁਰਦੁਆਰੇ ਕਰਾਂਗੇ ਮਹਾਰਾਜ ਦੇ ਦਰਸ਼ਨ ਤੇ ਜੋ ਫੌਜ ਕਹੂਗੀ ਫਿਰ ਕਰਦੇ ਆਂ। ਆਹੋ ਚੱਲਦੇ ਆਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਆ ਗਏ ਆ ਜੀ। ਵੇਖੋ ਗੁਰਦੁਆਰਾ ਸਾਹਿਬ ਕਿੱਦਾਂ ਲਿਸ਼ਕਦਾ ਪਿਆ ਵਾ, ਤੇ ਜਿੱਦਾਂ ਗੁਰਦੁਆਰਾ ਲਿਸ਼ਕਦਾ ਪਿਆ ਵਾ, ਮਹਾਰਾਜ ਇਦਾਂ ਹੀ ਸਾਡੇ ਕੰਮ ਕਾਰ ਲਿਸ਼ਕਾਉਂਦਾ ਜਦੋਂ ਹੱਥ ਬੇਨਤੀ ਕਰੀਏ, ਅਰਦਾਸ ਬੇਨਤੀ ਕਰੀਏ ਮਾਲਕ ਅੱਗੇ। ਉੱਚੀ ਬ్రో, ਉੱਚੀ ਉੱਚੀ।
ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਉੱਚੀ ਏ, ਉਹਨਾਂ ਨੂੰ ਕੀ ਸਾਰ ਜਿਨ੍ਹਾਂ ਲਾ ਕੇ ਨਾ ਡਿੱਠੀ ਏ। ਪੁੱਛ ਲੋ ਜੀ ਪੁੱਛ ਲੋ, ਭਗਤ ਕਬੀਰ ਕੋਲੋਂ ਪੁੱਛ ਲੋ, ਪੁੱਛ ਲੋ ਜੀ ਪੁੱਛ ਲੋ, ਭਗਤ ਕਬੀਰ ਕੋਲੋਂ ਪੁੱਛ ਲੋ, ਪੁੱਛ ਲੋ ਜੀ ਪੁੱਛ ਲੋ, ਨਾਨਕੀ ਦੇ ਵੀਰ ਕੋਲੋਂ ਪੁੱਛ ਲੋ, ਪੁੱਛ ਲੋ ਜੀ ਪੁੱਛ ਲੋ, ਨਾਨਕੀ ਦੇ ਵੀਰ ਕੋਲੋਂ ਪੁੱਛ।
ਬੈਠੇ ਸੀ ਵਿਹਲੇ ਤੇ ਹੁਣ ਚਾਚੇ ਨੇ ਸਪੈਸ਼ਲ ਚਾਹ ਬਣਵਾਈ ਆ ਤੇ ਬੰਦੇ ਹੋਣ ਡੇ ਹਨ ਕੈਮ ਪੂਰੇ। ਫੇਰ ਅੱਜ ਜਾਣਗੇ ਮਿੱਟੀ ਲੈਣ, ਪਲਾਨ ਬਣਦਾ ਫਿਰਦਾ ਵਾ। ਚਾਚਾ ਜੀ, ਕੀ ਕੀ ਪਾਇਆ ਜੇ ਚਾਹ ਦੇ ਵਿੱਚ?
ਚਾਹ ਦੇ ਵਿੱਚ ਹੁਣ ਮੈਂ ਤੈਨੂੰ ਕੀ ਕੀ ਦੱਸਾਂ, ਤੇ ਮੈਂ ਪੰਦਰਾਂ ਸੋਲਾਂ ਮਸਾਲੇ ਪਾ ਦਿੱਤੇ ਯਾਰ।
ਗਣਾਓ ਮਾੜੇ ਜੇ ਫਿਰ, ਪਤਾ ਲੱਗੇ ਫੌਜ ਨੂੰ ਵੀ ਕਿਹੜੀ ਚਾਹ ਪੀਂਦੀ ਏ ਫੌਜ।
ਹੈਂ? ਮਾਘ, ਮੋਟੀ ਇਲਾਇਚੀ, ਛੋਟੀ ਇਲਾਇਚੀ, ਕਾਲੇ ਲੌਂਗ, ਸੌਂਫ, ਜਵੈਣ, ਹੋਰ ਦੱਸਾਂ?
ਦੱਸੋ।
ਅਦਰਕ ਕੁੱਟ ਕੇ।
ਆ ਇੱਥੇ ਰੱਖ।
ਹਾਂ, ਹੋਰ ਹੁਣ ਮੈਨੂੰ ਪਾ ਦੋ ਕੁੱਟ ਕੇ।
ਓਏ।
ਇਹ ਆਪਣਾ ਚਾਚਾ ਆ ਜੀ, ਇਹ ਲਾਂਗਰੀ ਦੇ ਕੰਮ ਵੀ ਕਰਦੇ ਨੇ ਤੇ ਨਾਲ ਖੇਤੀਬਾੜੀ ਵੀ ਗੁਰਦੁਆਰੇ ਦੇ ਸਾਂਭਦੇ ਨੇ। ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਇੱਕ ਵਾਰੀ ਯਾਦ ਤਾਜੀ ਫੇਰ ਕਰਾ ਦਿੱਤੀ ਗਈ ਹੈ। ਇਹਨਾਂ ਦੇ ਨਾਲ ਗੁਰਦੁਆਰੇ ਦੇ ਵਿੱਚ ਕਾਫੀ ਰੌਣਕ ਰਹਿੰਦੀ ਆ ਤੇ ਜਿੱਦਣ ਚਾਚਾ ਜੀ ਨਾ ਇੱਥੇ ਲੰਗਰ ਹਾਲ 'ਚ ਆਉਣ ਤਾਂ ਬੰਦੇ ਢਿੱਲੇ ਪੈ ਜਾਂਦੇ ਆ। ਲਓ ਚੱਲੇ ਆ ਜੀ ਅੱਜ ਫੇਰ ਮਿੱਟੀ ਲੈਣ। ਭਰਾ ਆਪਣੇ ਡਏ ਆ ਟਰੈਕਟਰ ਤਿਆਰ ਕਰਨ ਦਾ, ਤੇਲ ਪਾਉਣ ਡਏ ਇੱਧਰ ਭਰਾ ਹੋਣੀ ਟਰੈਕਟਰਾਂ 'ਚ। ਇੱਧਰ ਤਰਨੇ ਵੀ ਟਰੈਕਟਰ ਕਰ ਲਿਆ ਪੂਰਾ ਕੈਮ ਕਰ ਲਿਆ ਟਰੈਕਟਰ ਪੂਰਾ ਫਿਰ। ਚਲੋ ਵਧੀਆ ਵਾ ਕਿ। ਇੱਧਰ ਵੀ ਵੀਰ ਹੋਣਾ ਨੇ ਗੁਰਦੁਆਰੇ ਵਾਲਾ ਫੋਰਡ ਡੱਕਿਆ ਵਾ ਛੱਤੀ ਤੀਹ, ਇਹਦੇ ਪਿੱਛੇ ਪਾਵਾਂਗੇ ਆਹ ਟਰਾਲੀ ਤੇ ਉਧਰ ਟਰਾਲੀਆਂ ਖਾਲੀ ਕਰਕੇ ਰਾਤ ਦੀਆਂ ਡੱਕੀਆਂ ਵਾ। ਵੀਰ ਹੁਣੀ ਆਉਣ ਡੇ ਆ ਤੇ ਟਰਾਲੀਆਂ ਪਾਵਾਂਗੇ ਹੁਣ ਟਰੈਕਟਰਾਂ ਦੇ ਪਿੱਛੇ। ਕਿਹੜਾ ਵੀਰ ਟਰੈਕਟਰ ਆਉਣ ਡੇ? ਹੋਰ ਕਿਹੜੇ ਕਿਹੜੇ ਆਉਣ ਡੇ ਆ?
ਸਵਰਾਜ ਫੋਰ ਬਾਈ ਫੋਰ ਆਉਂਦਾ।
ਹਾਂਜੀ,
ਮਾਂਡੂ ਪ੍ਰੀਤ ਆਉਂਦਿਆ ਵੀਰ, ਫਾਰਮ ਟਰੈਕ ਸੱਠ ਲੈ।
ਸੱਠ ਆਉਣ ਡਿਆ। ਹੋਰ ਵੀਰ ਆਪਣਾ ਕੋਈ?
ਬਸ ਉਹ ਮੇਸੀ ਵਾਲਾ ਡਿਆ।
ਇੱਕ ਮੇਸ਼ੀ ਵਾਲਾ ਆਉਣ ਡਿਆ ਵਾ। ਵੀਰ ਨੇ ਦੱਸਤਾ ਵਿਸਤਾਰ ਚ ਵੀ ਟਰੈਕਟਰ ਆਹ ਜਿਹੜੇ ਆਉਣ ਡੇ ਆ। ਤੇ ਇੱਧਰ ਜਿਹੜੀ ਕੱਲ ਮਿੱਟੀ ਲਿਆਂਦੀ ਆ ਨਾ, ਉਹ ਡਿਆ ਵਾ ਸਾਡਾ ਵੀਰ ਮੇਸ਼ੀ ਪੱਧਰਾ ਕਰਨ ਥਾਂ। ਸਵੇਰ ਦਾ ਬਹੁਤ ਸਵੇਰਾ ਸੇਵਾ ਹੀ ਡਿਆ ਕਰਨ ਸਵੇਰ ਦੀ ਵੀਰ ਆਪਣਾ, ਬੜੀ ਸੇਵਾ ਹੈ ਭਰਾ ਦੀ। ਨਹੀਂ ਜਿਹੜਾ ਕੰਮ ਕਰਦੇ ਵੀਰ ਨਹੀਂ ਕਰਦੇ ਆ ਠੋਕ ਕੇ। ਫਿਰ ਆ ਸਾਰਾ ਜਦੋਂ ਪੱਧਰਾ ਆ ਗਿਆ, ਫੇਰ ਪਊਗਾ ਲੈਂਟਰ। ਜਾਲ ਥੋੜੇ ਦਿਨਾਂ ਨੂੰ ਇਹਨਾਂ ਨੇ ਬੰਨ ਦੇਣਾ ਵਾ, ਕੱਸ ਦੇਣੀ ਲੈਂਟਰ ਦੀ ਤਿਆਰੀ। ਤਿਆਰੀ ਆ ਮਿੱਤਰੋ। ਸਾਡਾ ਵੀਰ ਮਾਂਡੂ ਤੇ ਲਾਭ ਵੀਰ ਵੀ ਬਾਲਸਰਾਂ ਤੋਂ ਪਹੁੰਚ ਚੁੱਕੇ ਆ। ਤਿਆਰੀ ਆ ਵੀਰ ਜੀ? ਤਿਆਰੀ ਵੀਰ ਉਹਨਾਂ ਦੀ ਫੁੱਲ ਫਤਿਹ ਜੀ। ਵੀਰ ਆ ਵੇਖ ਲੋ, ਸਿਆਣਾ ਬੰਦਾ ਸਿਆਣਾ ਹੀ ਹੁੰਦਾ। ਪਰਨਾ ਬੱਧਾ ਤੁਹਾਡਾ, ਪਰਨਾ ਕਿੱਥੇ ਆ? ਆ ਲੋ ਬੰਨੋ, ਬਹੁਤ ਵਧੀਆ ਗੱਲ ਆ। ਇੱਧਰ ਸਾਡੀਆਂ ਬੀਬੀਆਂ ਗੁਰਦੁਆਰਾ ਸਾਹਿਬ ਪੱਕੇ ਤੌਰ ਤੇ ਸੇਵਾ ਕਰਦੀਆਂ ਨੇ। ਗੁਰਦੁਆਰਾ ਸਾਹਿਬ ਕੋਈ ਸਬਜ਼ੀ ਬਣਾਉਣੀ ਹੋਵੇ, ਕੋਈ ਵੀ ਪ੍ਰਸ਼ਾਦੇ ਪਕਾਉਣੇ ਹੋਣ, ਇਹੋ ਹੀ ਸਾਡੀਆਂ ਬੀਬੀਆਂ ਸੇਵਾ ਕਰਦੀਆਂ ਨੇ। ਹੋਰ ਚੜ੍ਹਦੀ ਕਲਾ ਜੇ? ਚੜ੍ਹਦੀ ਕਲਾ ਹੀ ਚਾਹੀਦੀ, ਵਾਹਿਗੁਰੂ ਚੜ੍ਹਦੀ ਕਲਾ ਹੀ ਰੱਖੇ। ਚੱਲੇ ਹੀ ਮਾਤਾ ਮਿੱਟੀ ਲੈ ਆਈਏ, ਫਿਰ ਚਾਹ ਬਣਾ ਦਿਓ ਕੈੜੀ ਜੀ। ਲੈ ਕੇ ਬਾਬਾ ਜੀ ਦਾ ਨਾਂ ਤੇ ਤੁਰ ਪਏ ਆ ਵਾਹਿਗੁਰੂ ਜੀ ਮਿੱਟੀ ਲੈਣ। ਸਾਰੇ ਵੀਰ ਭਰਾ ਤੁਰ ਪਏ, ਆ ਗਏ ਪਿੱਛੇ ਪਿੱਛੇ। ਜੁੜੇ ਰਹੋ ਵਾਹਿਗੁਰੂ ਜੀ। ਆ ਛੋਟੇ ਛੋਟੇ ਬੱਚੇ ਬਹੁਤ ਪਿਆਰ ਕਰਦੇ ਆ ਆਪਾਂ ਨੂੰ। ਜੁੜੇ ਰਹੋ ਵਾਹਿਗੁਰੂ, ਮਿਲਦੇ ਆ ਹੁਣ ਉੱਥੇ ਹੀ ਲੋਕੇਸ਼ਨ ਤੇ ਹੀ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਕੱਲ ਵਾਲੀ ਲੋਕੇਸ਼ਨ ਦੇ ਉੱਤੇ। ਉਹ ਖਲੋਤੀਆਂ ਦੋ ਟਰਾਲੀਆਂ ਤੇ ਜੀ ਤਰਨਵੀਰ ਨੇ ਉਹ ਖਿਲਾਰੀ ਆ। ਕਿੱਦਾਂ ਆਈ ਨਹੀਂ ਹਲੇ ਵੀਰ ਜੈਸੀਬੀ?
ਨਹੀਂ ਨਹੀਂ, ਹਜੇ ਨਹੀਂ ਆਈ, ਫੋਨ ਡਿਆ ਕੀਤਾ।
ਫੋਨ ਕੀਤਾ ਮਾਂਡੂ, ਤਿਆਰੀ ਆ ਪੂਰੀ ਹੁਣ ਫੇ?
ਪੂਰੀ ਫੁੱਲ ਤਿਆਰੀ ਹੈ।
ਭਰਾ ਮੇਰੇ ਆਇਆ ਕਰੋ ਰੋਜ਼ ਹੁਣ ਸੇਵਾ ਤੇ, ਕਿਉਂਕਿ ਹੁਣ ਲੈਂਟਰ ਨੇੜੇ ਹੀ ਆ ਗੁਰਦੁਆਰਾ ਸਾਹਿਬ ਦਾ।
ਬਸ ਬਸ।
ਦਸ ਬਾਰਾਂ ਮਸ਼ੀਨਾਂ ਲੱਗਣੀਆਂ ਤੇ ਉਦਣ ਵੀ ਲਾਲਾ ਲਾਲਾ ਪੂਰੀ ਹੋਣੀ ਆ ਤੇ ਸੇਵਾ ਕਰਾਂਗੇ, ਨਜ਼ਾਰਾ ਲਵਾਂਗੇ ਪੂਰਾ। ਤੇ ਭਰਾ ਮੇਰੇ ਹੁਣ ਇਦਾਂ ਕਰੋ, ਇਹਨਾਂ ਨੂੰ ਝਕਾਨੀ ਪਾਓ ਤੇ ਬੱਕਰਾ ਸੁੱਟੋ ਵਿੱਚ। ਪੰਜ ਛੇ ਹਜ਼ਾਰ ਤੇ ਕਿਤੇ ਨਹੀਂ ਗਿਆ ਹਨਾ ਓਏ, ਸੁੱਟੋ ਫਿਰ ਸੰਗਤ ਤੁਹਾਡੇ। ਇੱਧਰ ਸਾਡੇ ਵੀਰ ਹੁਣਾਂ ਨੇ ਟਰਾਲੀਆਂ ਲਾ ਲੀਆਂ ਵਾ ਬੈਗ, ਤੇ ਵੀਰ ਜੈਸੀਬੀ ਵਾਲਾ ਵੀ ਪਹੁੰਚ ਚੁੱਕਾ। ਜੈਸੀਬੀ ਵਾਲਾ ਵੀਰ ਡਿਆ ਵਾ ਥੋੜਾ ਰਾਹ ਨੂੰ ਪੱਧਰਾ ਜਿਹਾ ਕਰਨ, ਕਿਉਂਕਿ ਕੱਲ ਟਰਾਲੀਆਂ ਥੋੜੀਆਂ ਬਹਿੰਦੀਆਂ ਸੀ ਤੇ ਵੀਰ ਦਾ ਇਰਾਦਾ ਜਿਹੜੇ ਟੋਏ ਟਾਏ ਪਏ ਆ ਸਹੀ ਕਰਦਾ ਵੀ ਐਵੇਂ ਦਿੱਕਤ ਨਾ ਕੋਈ ਆਊਗੀ ਅੱਜ ਫੇਰ। ਇੱਧਰ ਵੀ ਸਾਡੇ ਭਰਾ ਤਿਆਰ ਬਰ ਤਿਆਰ ਖਲੋਤੇ ਆ। ਸਾਡੇ ਪਿੰਡ ਦੇ ਵੀਰਾਂ ਦਾ ਆਹ ਬਹੁਤ ਸਾਨੂੰ ਮਾਣ ਵਾ ਵੀ ਕਿਤੇ ਵੀ ਸੇਵਾ ਹੋਵੇ ਸਾਨੂੰ ਨਾ ਨਹੀਂ ਆ ਕਿਸੇ ਪਾਸੋਂ ਵੀ। ਸਾਰੇ ਭਰਾਵਾਂ ਤੇ ਮਾਣ ਵਾ ਤੇ ਤਾਂ ਹੀ ਸਾਰੇ ਪੁੱਜ ਜਾਂਦੇ ਆ ਨਾਲ ਹੀ। ਜੁੜੇ ਰਹੋ ਵਲੋਗ ਨਾਲ, ਵੇਖੀ ਲੋ ਕੀ ਕਾ ਕਰਦੇ ਆ। ਅੱਜ ਬਾਬੇ ਭੱਠੇ ਵਾਲਾ ਟਰੈਕਟਰ ਪਿੱਛੇ ਪਾਇਆ ਵਾ ਝੋਟਾ, ਚੜਾਊਗਾ ਜਾਲਾ ਟਰੈਕਟਰ ਤਾਂ ਸਾਰੇ ਟਰੈਕਟਰਾਂ ਨੂੰ ਉਹ ਜਾਂਦਾ ਈ। ਆਹ ਗੁਰਦੁਆਰਾ ਸਾਹਿਬ ਦਾ ਬਹੁਤ ਪੁਰਾਣਾ ਟਰੈਕਟਰ ਆ। ਬੜੇ ਜਣੇ ਕਹਿੰਦੇ ਟਰੈਕਟਰ ਲੈਣ ਨੂੰ, ਪਰ ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰ ਟਰੈਕਟਰ ਦੇਣ ਨੂੰ ਮੰਨਦੇ ਨਹੀਂ, ਕਿਉਂਕਿ ਝੋਟਾ ਵਾ। ਕੰਮ ਕੁਮ ਹੁੰਦਾ ਰਵੇ ਨਾ ਇਹਦਾ ਤੇ ਦਬਦਾ ਹੀ ਨਹੀਂ ਆ। ਇੱਧਰ ਮੇਰਾ ਛੋਟਾ ਵੀਰ ਸਰਤਾਜ ਵੀ ਟਰੈਕਟਰ ਨੂੰ ਭਰਾਉਣ ਡਿਆ ਵਾ ਟਰਾਲੀ ਤੇ। ਇੱਧਰ ਵੀਰ ਭਰਾ ਖਲੋਤੇ ਆ ਸਾਰੇ। ਬੰਦੇ ਕਈ ਆਂਦੇ ਚੜਨਾ ਨਹੀਂ ਆ, ਝੋਟਾ ਵਾ। ਆਉਂਦੇ ਜਾਂਦੇ ਜਾਂਦੇ ਆਈ ਚੜ ਗਿਆ ਝੋਟਾ। ਆ ਵੀ ਝੋਟੇ ਚੜਾਉਣ ਡਿਆ ਝੋਟਾ, ਟਰੈਕਟਰ ਚੜਾਉਣ ਡਿਆ ਟਰੈਕਟਰ ਸਾਰੇ। ਲਾ ਦੇ ਸਰਦਾਰ ਮਾੜਾ ਲਾ ਦੇ ਯਾਰ। ਕੱਲ ਅੱਧੇ ਟਰੈਕਟਰਾਂ ਦਾ ਵਿਖਾਉਣ ਵਾਸਤੇ ਰਹਿ ਗਿਆ ਸੀ, ਮੈਂ ਕਿਹਾ ਅੱਜ ਸਾਰਾ ਵਿਖਾਊਗਾ। ਉਹ ਬੁੱਕਦੇ ਹੀ।
ਟਰਾਲੀਆਂ ਭਰ ਕੇ ਤੇ ਵੀਰ ਹੁਣਾਂ ਸਾਰਿਆਂ ਨੇ ਲਾ ਲੀਆਂ ਵਾ ਲਾਈਨ 'ਚ। ਸਾਰੇ ਭਰਾਵਾਂ ਦੀ ਬੜੀ ਸੇਵਾ ਵਾ। ਆ ਝੋਟੇ ਨੇ ਟਰੈਕਟਰ ਕੱਢੇ ਅੱਜ ਝੋਟੇ ਨੇ। ਆ ਸਾਡੇ ਮਾਂਡੂ ਵੀਰ ਹੁਣਾਂ ਨੇ ਵੀ ਫਾਰਮ ਟਰੈਕ ਸੱਠ ਟਰਾਲੀ ਭਰਾ ਕੇ ਤੇ ਲਾ ਲਿਆ ਵਾ। ਆ ਛੋਟੇ ਛੋਟੇ ਵੀਰ ਬੈਠੇ ਆ ਉੱਤੇ, ਹੁਣ ਜਾ ਕੇ ਲਾਵਾਂਗੇ ਸੇਵਾ ਸਾਰੇ ਵੀਰਾਂ ਦੀ। ਆ ਝੋਟੇ ਨੂੰ ਨਹੀਂ ਪਾਉਣਾ ਪਿਆ ਅੱਜ ਪਿੱਛੋਂ ਕੋਈ ਜ਼ੋਰ ਦਾ ਸਾਧਨ। ਸਾਰੇ ਭਰਾਵਾਂ ਦੀ ਬਹੁਤ ਸੇਵਾ ਵਾ। ਸਾਡੇ ਵੀਰ ਜੋਬਨ ਨੇ ਵੀ ਟਰਾਲੀ ਫੁੱਲ ਹੀ ਭਰਾਈ ਆ। ਝੋਟਾ ਵਾ ਟਰੈਕਟਰ ਦਾ ਵੀ, ਲੋੜ ਪਈ ਨਹੀਂ ਇਹਨੂੰ ਵੀ ਕੋਈ ਕੱਢਣ ਦੀ। ਹੋਰ ਵੀ ਠੀਕ ਠਾਕ ਜੇ ਸਾਰੇ? ਚੜ੍ਹਦੀ ਕਲਾ ਜੇ। ਲਓ ਵੀ ਕਰ ਬੋਲੇ ਸੋ ਨਿਹਾਲ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ। ਸਾਰੇ ਵੀਰ ਭਰਾ ਟਰੈਕਟਰ ਲੈ ਕੇ ਪਹੁੰਚ ਚੁੱਕੇ ਆ। ਆ ਰਾਜ ਵੀਰ ਭਰਾ ਮਿਲ ਪਏ ਤੇ ਆਪਾਂ ਮਿਲਣ ਡਏ ਪਏ ਉਹਨਾਂ ਨੂੰ, ਤਾਂ ਕਰਕੇ ਟਰਾਲੀ ਰੋਕ ਲਈ। ਐਦਾਂ ਹੀ ਤੁਹਾਨੂੰ ਵਿਖਾਉਨੇ ਆ ਲੰਗਰ ਹਾਲ ਜਿਹੜੀਆਂ ਟਰਾਲੀਆਂ ਡੱਕੀਆਂ। ਆਹ ਵੇਖੋ ਜੀ, ਸਾਰੇ ਵੀਰ ਭਰਾ ਟਰਾਲੀਆਂ ਲੈ ਕੇ ਆ ਗਏ ਆ। ਟਰਾਲੀਆਂ ਨੂੰ ਬੈਕ ਲਾਵਾਂਗੇ ਤੇ ਫੇਰ ਇਹਨਾਂ ਦੇ ਵਿੱਚੋਂ ਮਿੱਟੀ ਲਾਹ ਕੇ ਤੇ ਪੱਧਰੀ ਕਰਾਂਗੇ। ਸਾਰੇ ਵੀਰ ਭਰਾ ਖਲੋਤੇ ਆ, ਗਰਮੀ ਬਹੁਤ ਜ਼ਿਆਦਾ ਵਾ ਤੇ ਤਾਂ ਕਰਕੇ ਵੀਰ ਉਹਨਾਂ ਦੇ ਮੂੰਹ ਥੋੜੇ ਉਦਾਂ ਦੇ ਬਣੇ ਆ। ਸਾਰੇ ਭਰਾਵਾਂ ਦੀ ਸੇਵਾ ਦੇ ਵਿੱਚ ਬੜਾ ਮਾਣ ਵਾ, ਬੜਾ ਸਨਮਾਨ ਵਾ। ਵਾਹਿਗੁਰੂ ਮਿਹਰ ਕਰੇ। ਆ ਸਾਡੇ ਵੀਰ ਸੋਢੀ ਜੀ ਪਿੱਛੇ ਸੇਵਾਦਾਰਾਂ ਨੂੰ ਮਿਲਣ ਆਏ ਆ ਵੀ ਕਿੱਦਾਂ ਚੱਲਦੀ ਪਈ ਆ ਸੇਵਾ। ਹੋਰ ਸੋਢੀ ਵੀ ਠੀਕ ਠਾਕ ਜੇ?
ਵਧੀਆ ਭਾਜੀ, ਠੀਕ ਬਹੁਤ ਵਧੀਆ, ਬਹੁਤ ਵਧੀਆ, ਕਿਰਪਾ।
ਚੜ੍ਹਦੀ ਕਲਾ ਏ, ਸਿਹਤਾਂ ਵੇਤਾਂ ਇੱਕ ਨੰਬਰ ਹੀ ਆ। ਭਰਾ ਮੇਰਿਓ, ਲੰਗਰ 'ਚ ਭਰਾ ਮੇਰਾ ਆਇਆ ਕਰੋ ਤੇ ਸੇਵਾ ਸੁਵਾ ਕਰਿਆ ਕਰੀਏ।
ਜ਼ਰੂਰ ਵੀਰ, ਸਵੇਰ ਤੋਂ ਆਵਾਂਗੇ।
ਸਵੇਰ ਤੋਂ ਬਾਅਦ ਪੱਧਰਾ ਪੱਧਰਾ।
ਅੱਜ ਵੀ ਆਉਣਾ ਸੀ, ਮੈਨੂੰ ਲਵ ਕਹਿ ਰਿਹਾ ਹੈਗਾ ਤਾਂ ਹੁਣ।
ਅੱਛਾ।
ਤੇ ਅੱਜ ਮੈਂ ਭੂਆ ਹੋਣਾ ਕੋਲ ਚਲ ਗਿਆ, ਸਵੇਰੇ ਆਵਾਂਗੇ ਪੱਕਾ।
ਠੀਕ।
ਕੋਈ ਟਰੈਕਟਰ ਟਰੂਕਟਰ ਦੀ ਲੈ ਆਓ।
ਨਹੀਂ, ਨਹੀਂ, ਆਇਆ। ਕੋਈ ਚੱਕਰ ਨਹੀਂ ਵੀਰ, ਕੋਈ ਚੱਕਰ ਨਹੀਂ ਹੈ ਵੀਰ।
ਲਵ ਕਹਿੰਦੇ ਟਰੈਕਟਰ ਚਾਹੀਦਾ, ਜੇ ਲੋੜ ਪਈ ਮੈਂ ਲੈ ਆਓ ਘਰੇ।
ਠੀਕ ਹੈ ਵੀਰ, ਚੜ੍ਹਦੀ ਕਲਾ। ਹੋਰ ਸਿਹਤਾਂ ਵਿੱਤਾਂ?
ਬਾਬੇ ਘਰ ਹੀ ਆ, ਬਾਬੇ ਨੇ ਦਿੱਤਾ ਸਾਰਾ।
ਸਹੀ ਗੱਲ ਹੈ ਯਾਰ। ਨਹੀਂ ਵੀਰ, ਇਹ ਤਾਂ ਤੇਰਾ ਦਿਲ ਹੈਗਾ ਵਾ। ਹਾਂਜੀ ਵੀਰ ਜੀ, ਸੇਵਾ ਚੱਲਦੀ ਪਈ ਆ।
ਸੇਵਾ ਤਕੜੀ ਤੁਹਾਡੀ ਭਰਾ।
ਹੁਣ ਟਰਾਲੀਆਂ ਲਾਵਾਂਗੇ ਜੀ।
ਗਰਮੀ।
ਸਾਰੇ ਭਰਾ ਹੁਣ ਠੰਡਾ ਪੀਣ ਦੇ ਆ, ਕਿਉਂਕਿ ਗਰਮੀ ਬੜੀ ਆ, ਤੇ ਹੁਣ ਠੰਡੇ ਦੇ ਨਾਲ ਸਰੀਰ ਨੂੰ ਰਾਹਤ ਪਾਉਣਗੇ। ਟਰਾਲੀਆਂ ਬੈਕ ਲੱਗਣ ਡੀਆਂ ਵਾ, ਹੁਣ ਲਾਵਾਂਗੇ ਮਿੱਟੀ ਤੇ ਕੰਮ ਪੂਰਾ ਪੀਕ ਤੇ ਚੱਲਣ ਡਿਆ ਵਾ ਲੰਗਰ ਹਾਲ ਦਾ। ਥੋੜੇ ਦਿਨਾਂ ਨੂੰ ਸ਼ਟਰਿੰਗ ਹੋ ਜਾਣੀ ਆ ਤੇ ਥੋੜੇ ਦਿਨਾਂ ਨੂੰ ਲੈਂਟਰ ਪੈ ਜਾਣਾ ਵਾ, ਤੇ ਦਸ ਬਾਰਾਂ ਮਸ਼ੀਨਾਂ ਲੱਗਣੀਆਂ ਵਾ ਲੈਂਟਰ ਤੇ, ਤੇ ਪੂਰਾ ਸਹੀ ਹੋਊਗਾ ਕੰਮ। ਪਕੌੜੇ ਪੂਰੇ ਚੱਲਣਗੇ ਤੇ ਪ੍ਰਸ਼ਾਦਾ ਪਾਣੀ ਵੀ ਫੁੱਲ ਵਰਤੂਗਾ। ਸਾਢੇ ਅੱਠ ਹੋ ਗਏ ਆ ਤੇ ਭਰਾ ਦੇ ਡੇ ਆ ਸੇਵਾ ਕਰਨ। ਅੱਧਿਓਂ ਜ਼ਿਆਦਾ ਟਰਾਲੀਆਂ ਲੱਥ ਚੁੱਕੀਆਂ ਮਿੱਟੀ ਦੀਆਂ। ਬਹੁਤ ਸੇਵਾ ਸਾਰੇ ਭਰਾਵਾਂ ਦੀ। ਝੱਟ ਹੀ ਵਿਹਲੀਆਂ ਕਰ ਦਿੰਦੇ ਮਸ਼ੀਨਾਂ ਵਾ ਇਹ, ਬੰਦੇ ਨਹੀਂ ਮਸ਼ੀਨਾਂ ਵਾ ਇਹ। ਕਿਉਂ ਦਲੇਰ ਵੀਰ? ਚੱਲਣ ਡਿਆ ਕੰਮ ਪੂਰਾ ਪੀਕ ਤੇ ਚੱਲਣ ਡਿਆ ਕੰਮ ਪੂਰਾ। ਬੰਦੇ ਮੱਲੇ ਆ ਤੇ ਤਿੰਨ ਤਿੰਨ ਟਰਾਲੀਆਂ ਇਕੱਠੀਆਂ ਹੀ ਲਾਈਆਂ ਜਵਾਨਾਂ ਨੇ। ਬੰਦੇ ਇਹਨਾਂ ਨੇ ਮੱਲ ਲਏ ਤੇ ਤਿੰਨ ਟਰਾਲੀਆਂ ਇਕੱਠੀਆਂ ਲਾਈਆਂ ਤੇ ਜ਼ੋਰ ਪਰਖਣ ਡੇ ਅੱਜ। ਆਹ ਟਰਾਲੀ ਵਾਲੇ ਅੱਗੇ ਆ, ਆਹ ਥੋੜਾ ਲਾਸਟ ਤੇ ਨਾਲ ਵਾਜੋ ਸ਼ੁਰੂ ਕੀਤੀ ਆ, ਉਹ ਵੀਰ ਉਹਨਾਂ ਨੇ ਲਾਤੀ ਆ। ਸਹਿਜ ਵੀਰ, ਜ਼ੋਰ ਲੱਗਣ ਡਿਆ ਪੂਰਾ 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 ਕੇ। ਚਲੋ ਵਧੀਆ ਵੀਰ ਮੇਰੇ, ਸੇਵਾ ਕਰੀ ਜਾਓ। ਤੇ ਹੁਣ ਮੈਂ ਵੀ ਕਰਾਂ ਵਲੋਗ ਬੰਦ ਤੇ ਮੈਂ ਵੀ ਦਸ ਮਿੰਟ ਕਰਾਂ ਸੇਵਾ। ਵਾਹਿਗੁਰੂ। ਆ ਗਏ ਟਰਾਲੀਆਂ ਦੇ, ਆਪਾਂ ਆ ਗਏ ਆ ਜੀ ਸੋਨੂ ਵੀਰ ਦੀ ਸ਼ੋਪ ਤੇ। ਹੁਣ ਵੀਰ ਹੁਣੀ ਇੱਥੇ ਖਾਣਗੇ ਬਰਗਰ ਸ਼ਰਗਰ ਤੇ ਪੇਟ ਪੂਜਾ ਲੱਗੇ ਆ ਕਰਨ। ਤੇ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਆ। ਮਿਲਦੇ ਆ ਜੀ ਕੱਲ ਨਵੇਂ ਵਲੋਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।